ਠੀਕ ਨਹੀਂ ਲੱਗਦਾ।
ਡਾਕਟਰ ਰਿਤੂ ਸੇਠੀ ਜੀ ਤੇ ਉਹਨਾਂ ਦੇ ਹਸਬੈਂਡ ਡਾਕਟਰ ਪਰਮਿੰਦਰ ਸਿੰਘ ਜੀ MD ਅਤੇ ਸਾਡੇ ਸਟਾਫ ਦੇ ਬਲਾਕ ਅਮਰਗੜ੍ਹ ਤੇ ਜ਼ਿਲ੍ਹਾ ਮਲੇਰਕੋਟਲਾ ਦੇ ਸਾਰੇ ਅਧਿਕਾਰੀ ਤੇ ਕਰਮਚਾਰੀ ਅਤੇ ਡਾਕਟਰ ਸਾਹਿਬਾਨ ਦੇ ਰਿਸ਼ਤੇਦਾਰ, ਭੈਣ ਭਰਾ, ਸਾਰਿਆਂ ਦਾ ਬਹੁਤ ਧੰਨਵਾਦ ਹੈ ਜੋ ਅੱਜ ਆਪਾਂ ਸਾਰੇ ਉਹਨਾਂ ਦੀ ਜੋ ਵਿਦਾਇਗੀ ਪਾਰਟੀ ਹੈ ਉਹਦੇ ਵਿੱਚ ਸ਼ਿਰਕਤ ਕਰ ਰਹੇ ਹਾਂ, ਕਿਉਂਕਿ ਇਹ ਖਾਸ ਦਿਨ ਹੁੰਦਾ ਰਿਟਾਇਰਮੈਂਟ ਹੋਣਾ, ਡਿਊਟੀ ਜੁਆਇਨ ਕਰਨੀ ਉਹ ਵੀ ਖਾਸ ਹੁੰਦਾ, ਰਿਟਾਇਰ ਹੋਣਾ ਉਹ ਵੀ ਖਾਸ ਹੁੰਦਾ। ਤੇ ਆਪਾਂ ਚਾਹੇ ਕਈ ਵਾਰੀ ਹੁੰਦਾ ਵੀ ਵਿਆਹ ਤਾਂ ਇੱਕ ਤੋਂ ਵੱਧ ਹੋ ਸਕਦੇ ਨੇ, ਪਰ ਰਿਟਾਇਰਮੈਂਟ ਬੰਦਾ ਇੱਕ ਵਾਰੀ ਹੁੰਦਾ ਹੁੰਦਾ। ਗੱਲ ਇਹ ਹੈ ਵੀ ਡਾਕਟਰ ਸਾਹਿਬਾਨ ਦਾ ਇਹਨਾਂ ਨੇ ਜੋ ਆਪਣੀ ਡਿਊਟੀ ਹੈ 1999 ਵਿੱਚ ਇਹਨਾਂ ਨੇ ਜੁਆਇਨ ਕੀਤੀ ਸੀ। ਬਠਿੰਡਾ, ਜਗਰਾਉਂ ਵਗੈਰਾ ਡਿਊਟੀ ਕਰਦੇ ਰਹੇ ਬਤੌਰ ਮੈਡੀਕਲ ਅਫਸਰ। ਫਿਰ ਉਹ ਆਪਣੇ PHC Panjgrai ਵਿੱਚ ਕੰਮ ਕਰਦੇ ਰਹੇ ਅਤੇ ਸਾਡੇ 1/7/2023 ਨੂੰ ਇਹਨਾਂ ਨੇ ਸਾਡੇ ਅਮਰਗੜ੍ਹ ਜੁਆਇਨ ਕੀਤਾ। ਤਕਰੀਬਨ 2 ਕੁ ਸਾਲ ਇਹਨਾਂ ਨੇ ਸਾਡੇ ਇੱਥੇ ਸੇਵਾਵਾਂ ਨਿਭਾਈਆਂ ਨੇਗੀਆਂ। ਜਿਸ ਤਰ੍ਹਾਂ ਕਿਹਾ ਗਿਆ ਸਟੇਜ ਤੋਂ ਵੀ ਇਹਨਾਂ ਦਾ ਸੁਭਾਅ ਬਹੁਤ ਹੀ ਨਰਮ, ਬਹੁਤ ਹੀ ਮਿਲਣਸਾਰ ਨੇ, ਹਰ ਇੱਕ ਦੀ ਗੱਲ ਸੁਣਦੇ ਰਹੇ ਨੇ ਤੇ ਮੈਂ ਇਹਨਾਂ ਨੂੰ ਕਦੇ ਵੀ ਤਲਖ ਹੁੰਦੇ ਹੋਏ ਨਹੀਂ ਦੇਖਿਆ, ਕਿਸੇ ਨਾਲ ਗੁੱਸੇ ਵਿੱਚ ਗੱਲ ਕਰਦੇ ਹੋਏ ਨਹੀਂ ਦੇਖਿਆ। ਜੋ ਵੀ ਕੰਮ ਹੋਣਾ ਉਹ ਵੀ ਸਹਿਮਤੀ ਨਾਲ ਬਹੁਤ ਵਧੀਆ ਹੀ ਕੰਮ ਚਲਾਉਂਦੇ ਰਹੇ ਡਾਕਟਰ ਸਾਹਿਬ ਸਾਡੇ ਅਮਰਗੜ੍ਹ ਬਲਾਕ ਦਾ। ਇੱਕ ਦਿਨ ਮੈਂ ਪੜ੍ਹ ਰਿਹਾ ਸੀ, ਕਹਿੰਦੇ ਰਿਟਾਇਰੀ ਬੰਦੇ ਦੇ 365 ਐਤਵਾਰ ਹੋ ਜਾਂਦੇ ਨੇ। ਕਹਿਣ ਤੋਂ ਭਾਵ ਉਹ ਕਹਿੰਦੇ ਵੀ 365 ਐਤਵਾਰ ਕਿਉਂ ਹੁੰਦੇ ਨੇ? ਉਹ ਕਹਿੰਦੇ ਜਿੱਦਾਂ ਉਹ ਐਤਵਾਰ ਵਿੱਚ ਦਾ ਹਫ਼ਤੇ ਫ੍ਰੀ ਹੁੰਦਾ, ਛੁੱਟੀ ਹੁੰਦੀ ਹੈ, ਉਹਨੂੰ ਫਿਰ ਅਗਲਾ ਹਫ਼ਤਾ ਵੀ ਲੱਗਦਾ ਵੀ ਐਤਵਾਰ ਹੀ ਨੇ। ਜਿਹੜੇ ਤਾਂ ਬੰਦੇ, ਜਿਹੜੇ ਅਧਿਕਾਰੀ ਕਰਮਚਾਰੀ ਜਾਂ ਡਿਊਟੀ ਰਿਟਾਇਰਮੈਂਟ ਹੋਣ ਤੋਂ ਬਾਅਦ ਵੀ ਆਪਣੇ ਆਪ ਨੂੰ ਅਪਡੇਟ ਰੱਖਦੇ ਨੇ, ਉਹ ਵੀ ਬਹੁਤ ਵਧੀਆ ਹੁੰਦੇ ਨੇਗੇ।
ਕਰੀ ਉਹਦੀ ਵੀਡੀਓ ਬਣਾ।
ਸੋ ਸਾਡੇ ਡਾਕਟਰ ਸਾਹਿਬਾਨ ਜਦੋਂ ਵੀ ਕਦੇ ਇਹਨਾਂ ਕੋਲ ਕੰਮ ਗਏ, ਜਥੇਬੰਦਕ ਤੌਰ ਤੇ ਜਾਂ ਵਿਭਾਗੀ ਤੌਰ ਤੇ, ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤੇ ਨੇ। ਜਦੋਂ ਵੀ ਫੀਲਡ 'ਚ ਜਾਂਦੇ ਹੁੰਦੇ ਸੁਪਰਵਿਜ਼ਨ ਤੇ ਚੈਕਿੰਗ ਕਰਨ ਵਾਸਤੇ, ਇਹਨਾਂ